ਨਵਾਬਾਂ ਵਰਗਾ ਰੋਬ ਰੱਖਣ ਵਾਲੇ ਆਗੂ ranagurjeetsingh ਜੀ ਇਟਲੀ ਆਉਂਦੇ ਨੇ, ਜਿੱਥੇ ਕਿ ਸਥਾਨਕ ਇੰਡੀਅਨ ਓਵਰਸੀਜ਼ ਕਾਂਗਰਸ ਦੇ ਆਗੂਆਂ ਵੱਲੋਂ ਉਹਨਾਂ ਦਾ ਇੱਥੇ ਦੇ ਸ਼ਹਿਰ ਬੈਰਗਮੋ ਆਉਣ ਤੇ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਰਾਣਾ ਜੀ ਨੇ ਆਪਣੇ ਸੰਬੋਧਨ ਵਿੱਚ ਬੋਲਦਿਆਂ ਇੱਥੇ ਵਸਦੇ ਆਗੂਆਂ ਨੂੰ ਇੱਕ ਹੱਥ ਜੋੜੇ, ਇੱਥੇ ਵਸਦੇ ਪ੍ਰਵਾਸੀਆਂ ਨੂੰ ਹੱਥ ਜੋੜੇ। ਕੀ ਸੀ ਉਹ ਕਾਰਨ ਹੱਥ ਜੋੜਨ ਦੇ ਪਿੱਛੇ? ਜਦੋਂ ਉਹ ਕਹਿੰਦੇ ਆ ਜਿਹੜੀ ਮੌਜੂਦਾ ਸਰਕਾਰ ਆ, ਜਿਹੜੀ ਮੌਜੂਦਾ ਸਰਕਾਰ ਆ ਉਹ ਹਰ ਮੁੱਦੇ ਤੇ ਫੇਲ ਆ। ਉਹਨਾਂ ਨੇ ਇਹ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਕਿ ਐਤਕੀਂ ਸਤਾਈ ਦੇ ਵਿੱਚ ਉਹ ਦੁਬਾਰਾ ਗਲਤੀ ਨਾ ਕਰ ਦਿਓ, ਕਿਤੇ ਦੁਬਾਰਾ ਆਪਣੇ ਮਾਪਿਆਂ ਤੋਂ ਗਲਤ ਥਾਵਾਂ ਤੇ ਮੋਹਰਾਂ ਨਾ ਲਵਾ ਦਿਓ। ਜਦੋਂ ਰਾਣਾ ਨੇ ਇਹ ਗੱਲ ਆਖੀ ਤਾਂ ਸਾਰੇ ਖਿੜਖੜਾ ਕੇ ਹੱਸਦੇ ਨੇ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਵਪਾਰਕ ਇੰਡਸਟਰੀ ਦੀ ਰਾਜਧਾਨੀ ਜਿਹਨੂੰ ਕਿਹਾ ਜਾਂਦਾ ਵਾ ਮਿਲਾਨ, ਉੱਥੋਂ ਦੇ ਕਸਬਾ ਬੈਰਗਮੋ ਵਿਖੇ, ਜਿੱਥੇ Punjab ਰਿਜ਼ੋਰਟਸ ਵਿੱਚ ਸਥਾਨਕ ਆਗੂਆਂ ਵੱਲੋਂ ਉਹਨਾਂ ਨੂੰ welcome ਆਇਆ ਆਖਿਆ ਜਾ ਰਿਹਾ ਵਾ। ਉਸ ਦੇ ਨਾਲ ਨਾਲ ਰਾਣਾ ਜੀ Punjab ਵਿੱਚ ਆਏ ਹੋਏ ਹੜ੍ਹਾਂ ਨੂੰ ਲੈ ਕੇ ਵੀ ਬਹੁਤ ਚਿੰਤਤ ਨੇ, ਕਿਉਂਕਿ ਉਹ ਦੁਆਬੇ ਨੂੰ ਫੋਕਸ ਕਰਦੇ ਨੇ। ਦੁਆਬੇ ਦੇ ਲਗਭਗ ਉਹ ਸਾਰੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਸਿੱਕਾ ਚੱਲਦਾ, ਉਹ ਸਾਰੇ ਵਿਧਾਨ ਸਭਾ ਹਲਕੇ, ਖਾਸ ਕਰਕੇ ਸੁਲਤਾਨਪੁਰ ਲੋਧੀ, ਲੋਹੀਆਂ ਖਾਸ, Shahkot ਇੰਨੀ ਦਿਨੀ ਹੜ੍ਹਾਂ ਦੀ ਮਾਰ ਹੇਠ ਆ। ਆਓ ਆਪਾਂ ਸੁਣਦੇ ਹਾਂ ਰਾਣਾ ਜੀ ਦੀ ਜ਼ਬਾਨੀ ਕਿ ਕਿਸ ਤਰ੍ਹਾਂ ਉਹਨਾਂ ਨੇ ਇੱਥੇ ਵਸਦੇ ਐਨ ਆਰ ਆਈਆਂ ਨੂੰ ਹੱਥ ਜੋੜ ਕੇ ਇਸ ਵਾਰ ਅਪੀਲ ਕੀਤੀ ਆ ਕਿ ਇਸ ਵਾਰ ਗਲਤ ਨਾਰਾ ਨਾ ਲਾ ਦਿਓ, ਇਸ ਵਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਓ, ਕਿਉਂਕਿ ਉਹਨਾਂ ਨੇ ਕਿਤੇ ਨਾ ਕਿਤੇ ਅੰਦਰ ਖਾਤੇ ਚੁੱਪ ਚਪੀਤੇ ਇਹ ਗੱਲ ਆਖੀ ਆ ਕਿ ਐਨ ਆਰ ਆਈਜ਼ ਦੇ ਕਹਿਣ ਤੇ ਦੋ ਹਜ਼ਾਰ ਬਾਈ ਦੇ ਵਿੱਚ Punjab ਦੇ ਲੋਕਾਂ ਨੇ ਗਲਤੀ ਕੀਤੀ ਆ, ਇੱਕ ਗਲਤ ਸਰਕਾਰ ਆਈ ਏ। ਰਾਣਾ ਜੀ ਦੇ ਬੋਲ ਨੇ, ਉਹਨਾਂ ਨੇ ਅਪੀਲ ਕੀਤੀ ਆ ਕਿ ਚੰਗੀ ਸਰਕਾਰ ਚੁਣੋ, ਚੰਗੇ ਲੋਕ ਚੁਣੋ, ਔਰ ਉਹਨਾਂ ਨੇ ਅਪੀਲ ਕੀਤੀ ਆ Punjab ਦੇ ਭਲੇ ਦੇ ਲਈ ਇਕੱਤਰ ਹੋ ਕੇ ਸਾਰੇ ਜਣੇ ਕੰਮ ਕਰੋ। ਆਓ ਆਪਾਂ ਚੱਲਦੇ ਹਾਂ ਇਟਲੀ ਦੇ ਸ਼ਹਿਰ ਬੈਰਗਮੋ ਦੇ Punjab ਰਿਜ਼ੋਰਟ ਦੇ ਵਿੱਚ, ਜਿੱਥੇ ਕਿ ਉਹਨਾਂ ਵੱਲੋਂ ਐਨ ਆਰ ਆਈ ਵੀਰਾਂ ਦੇ ਨਾਲ ਇੱਕ ਮਿਲਣੀ ਕੀਤੀ ਜਾ ਰਹੀ ਆ।
ਸਿੰਘ ਜੀ, ਸਰਦਾਰ ਤਰਸੇਮ ਸਿੰਘ ਜੀ ਤੇ ਸਾਡੇ ਭੋਲੇ ਭਾਊ ਦਾ ਮੁੰਡਾ ਹੈ, ਬੜਾ ਨਫੀਸ ਆਦਮੀ, ਹਰਕੇ ਹਰਕੀਰਤ ਜੱਗਾ ਤੇ ਪਾਲੀ, ਮੇਰੇ ਦਰਜਾ ਬਦਰਜਾ ਸਾਰੇ ਮੇਰੇ ਮੇਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਾਂਗਾ ਕਿ ਤੁਸੀਂ ਸਾਰੇ ਕੰਮਕਾਰ ਛੱਡ ਕੇ ਰਾਤ ਅਸੀਂ ਇਕੱਠੇ ਹੋਏ ਕੋਮੋ 'ਚ ਤੇ ਕਹਿੰਦੇ ਵੀ ਇਕੱਠੇ ਹੋਣਾ। ਮੈਂ ਇੱਕ ਵਿਆਹ 'ਚ ਆਇਆ ਸੀਗਾ, ਮਨ ਤਾਂ ਸੀਗਾ ਕਿ ਹਫਤਾ ਦਸ ਦਿਨ ਇੱਥੇ ਹੁਣ ਲਾ ਕੇ ਜਾਈਏ, ਰੋਜ਼ ਰੋਜ਼ ਆਉਣਾ ਬੜਾ ਔਖਾ, ਲੇਕਿਨ ਸਿਆਸੀ ਬੰਦੇ ਦੀਆਂ ਬੜੀਆਂ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਆ ਵੀ ਹਰਜੀਤ ਆ ਗਿਆ ਤੂੰ ਇੰਡੀਆ ਤੋਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਹਰਜੀਤ, ਇਹ ਸੈਫਲਾਬਾਦ ਤੋਂ, ਤੇ ਜ਼ਿੰਮੇਵਾਰੀਆਂ। ਮੇਰਾ ਤਾਂ ਮਨ ਆਉਣ ਦਾ ਵੀ ਨਹੀਂ ਸੀ ਕਿਉਂਕਿ ਲੱਗ ਰਿਹਾ ਸੀ ਫਲੱਡ ਹੋਣਗੇ। ਫਿਰ ਇੰਦਰ ਗਿਆ ਸੀ ਬੇਟਾ, ਆ ਜਾ ਬੱਚਾ ਆ ਜਾ ਅਮਰੀਕਾ, ਤੇ ਉਹ ਕਹਿਣ ਲੱਗਾ ਕਿ ਤੁਸੀਂ ਉਹਨਾਂ ਦੇ ਜ਼ਰੂਰ ਜਾ ਕੇ ਆਇਓ, ਮੈਂ ਆ ਜਾਣਾ। ਉਹ ਪਹੁੰਚ ਗਿਆ, ਮੈਂ ਇੱਧਰ ਆ ਗਿਆ। ਤੇ ਹੁਣ ਉੱਥੇ ਆਏ ਆ ਬੜਾ ਭਿਅੰਕਰ ਹੜ੍ਹ, Punjab ਦਾ ਬੜਾ ਭਾਰੀ ਨੁਕਸਾਨ, ਔਰ ਬਦਕਿਸਮਤੀ ਸਾਡੀ ਕਿ ਸਾਡੇ ਕੋਲ ਪਾਣੀ ਨਹੀਂ ਦਰਿਆਵਾਂ ਵਾਲਿਆਂ ਕੋਲ। ਜਦੋਂ ਲੋੜ ਹੈ ਨਾ ਉਦੋਂ ਪਾਣੀ ਨਹੀਂ, ਜਦੋਂ ਲੋੜ ਨਹੀਂ ਤਾਂ ਕਹਿੰਦੇ ਪਾਣੀ ਡੱਕ ਦਿਓ, ਰਾਜਸਥਾਨ ਤੇ ਹਰਿਆਣੇ 'ਚ ਨਹੀਂ ਜਾ ਸਕਦਾ, ਡੋਬੋ ਇਹਨਾਂ ਨੂੰ। ਤੇ ਗੇਟ ਉਦੋਂ ਖੋਲ੍ਹਦੇ ਆ ਜਦੋਂ ਉਹਨਾਂ ਦਾ ਮਨਮਾਨੀ ਆ। ਹੁਣ ਸੀ I S F ਲਾਉਣ ਦੀ ਗੱਲ ਵੀ ਤੁਸੀਂ ਸੁਣੀ ਹੋਣੀ ਆ, ਤੁਸੀਂ ਇਹ ਵੀ ਸੁਣਿਆ ਹੋਣਾ ਕਿ ਪਹਿਲਾਂ B B M B Bhakra Beas management board ਦੇ ਵਿੱਚ ਸਾਡੇ ਡਾਇਰੈਕਟਰ ਸੀ, ਉਹ ਖੁਦ ਫੈਸਲਾ ਲੈਂਦੇ ਸੀ। ਹੁਣ ਭਾਰਤ ਸਰਕਾਰ ਫੈਸਲਾ ਲੈਂਦੀ ਹੈ ਕਿ ਕਦੋਂ ਪਾਣੀ ਖੋਲ੍ਹਣਾ, ਕਿਸ ਸੂਬੇ ਨੂੰ ਕਿੰਨਾ ਪਾਣੀ ਦੇਣਾ, ਉਹਦਾ ਹੱਕ ਹੈ ਨਹੀਂ ਹੈ। ਆ ਪਿੱਛੇ ਤੁਸੀਂ ਹਰਿਆਣੇ ਨਾਲ ਵੀ ਵੇਖਿਆ ਹੋਣਾ, ਸਾਡਾ ਅੱਠ ਹਜ਼ਾਰ ਕਿਊਸਿਕ ਲੈ ਕੇ ਵੀ ਚੌੜੇ ਹੋਈ ਜਾਂਦੇ ਸੀ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਵੀ ਤੇਈ ਦੇ ਵਿੱਚ ਪਹਿਲਾਂ ਉੱਨੀ 'ਚ ਫਲੱਡ ਆਇਆ, ਫਿਰ ਤੇਈ 'ਚ ਆਇਆ, ਤੇ ਦੋਹਾਂ ਸਾਲਾਂ ਬਾਅਦ ਫੇਰ ਆ ਗਿਆ। ਇਸ ਵਾਰ ਇਹ ਅਠਾਸੀ ਜਿੰਨਾ ਭਿਅੰਕਰ ਹੜ੍ਹ ਆ, ਜਿੱਧਰ ਦੇਖੋ ਪਾਣੀ, ਜਿੱਧਰ ਦੇਖੋ। ਚਲੋ ਇੱਕ ਗੱਲ ਦਾ ਬਚਾਅ ਸੁਲਤਾਨਪੁਰ ਦੇ ਵਿੱਚ ਆ ਕਿ ਪਿਛਲੇ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਉਹਨਾਂ 'ਚ ਰਾਣਾ ਇੰਦਰ ਪ੍ਰਤਾਪ ਸਿੰਘ ਕਰੀਬ ਕਰੀਬ ਤਿੰਨ ਮਹੀਨੇ ਉਹਨਾਂ ਦਰਿਆਵਾਂ 'ਚ ਹੀ ਰਿਹਾ, ਬੰਨ੍ਹਦੇ ਬਣਾਉਂਦੇ। ਲੇਕਿਨ ਇੱਕ ਗੱਲ ਆ, ਜੇ ਤੁਸੀਂ ਮਜ਼ਦੂਰੀ ਕਰਦੇ ਹੋ ਨਾ ਤੇ ਰੱਬ ਤੁਹਾਡੀ ਮਜ਼ਦੂਰੀ ਨਹੀਂ ਮਾਰਦਾ। ਅੱਜ ਕੋਈ ਵੀ ਲੀਡਰ ਆਉਂਦਾ ਚਾਹੇ ਸਰਕਾਰ 'ਚ ਹੋਵੇ, ਚਾਹੇ ਕੋਈ ਸਰਕਾਰ 'ਚ ਨਾ ਹੋਵੇ, ਆਪਣੇ ਆਪ ਨੂੰ ਫੰਨੇ ਖਾਂ ਸਮਝਦਾ ਹੋਵੇ, ਤਾਂ ਲੋਕ ਖੁੱਲ੍ਹ ਕੇ ਉਹਨਾਂ ਦੇ ਸਾਹਮਣੇ ਕਹਿੰਦੇ ਵੀ ਅਸੀਂ ਤਾਂ ਇੰਦਰ ਨਾਲ ਆ। ਤੇ ਸਭ ਤੁਹਾਡੀ ਤੁਹਾਡੀ ਸਾਰਿਆਂ ਦੀ ਕਿਰਪਾ। ਔਰ ਇਹਨਾਂ ਕਪੂਰਥਲੇ ਵਾਲਿਆਂ ਨੇ ਮੈਨੂੰ ਬਹੁਤ ਕੁਝ ਦਿੱਤਾ, ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ। ਜਿੱਦਣ ਦਾ ਮੈਂ ਆਇਆ, ਦੇਖੋ ਜਦੋਂ ਮੈਂ ਪਹਿਲਾਂ ਆਇਆ ਕਪੂਰਥਲੇ ਤੇ ਮੈਂ ਚਾਰ ਹਜ਼ਾਰ ਵੋਟਾਂ ਨਾਲ ਪਿੰਡਾਂ 'ਚੋਂ ਹਾਰ ਕੇ ਗਿਆ, ਚੌਦਾਂ ਹਜ਼ਾਰ ਨਾਲ ਮੈਂ ਸ਼ਹਿਰ 'ਚੋਂ ਜਿੱਤਿਆ। ਪਿਛਲੀ ਵਾਰ ਜਦ ਸਾਰੀ ਦੁਨੀਆ ਹਾਰ ਰਹੀ ਸੀ, ਪਿੰਡਾਂ ਵਾਲਿਆਂ ਨੇ ਮੈਨੂੰ ਦਸ ਹਜ਼ਾਰ ਤੇ ਜਿਤਾ ਕੇ ਭੇਜਿਆ। ਸ਼ਹਿਰ 'ਚੋਂ ਮੈਂ ਤਿੰਨ ਹਜ਼ਾਰ ਤੇ ਹਾਰਿਆ ਤੇ ਮੈਂ ਸੱਤ ਹਜ਼ਾਰ ਤੇ ਜਿੱਤਿਆ। ਹੁਣ ਜਵਾਕ ਕਈ ਦਫਾ ਬੁਰਾ ਮੰਨ ਜਾਂਦੇ ਆ ਵੀ ਸਾਰਾ ਖਡੂਰ ਸਾਹਿਬ ਹਾਰ ਗਏ। ਮੈਂ ਕਿਹਾ ਸੀ ਤੈਨੂੰ ਭਾਈ ਮੈਂ ਅੱਠ ਹਜ਼ਾਰ ਤੇ ਜਿਤਾਵਾਂਗਾ। ਅੰਮ੍ਰਿਤਪਾਲ ਦੀ ਵੇਵ ਇੰਨੀ ਕਿ ਕੋਈ ਹਲਕਾ ਨਹੀਂ ਅਸੀਂ ਜਿੱਤੇ, ਤੇ ਕਪੂਰਥਲੇ ਵਾਲਿਆਂ ਨੇ ਸੱਤ ਹਜ਼ਾਰ ਤੇ ਜਿਤਾਇਆ। ਕੋਈ ਮੰਨੇ ਨਾ ਮੰਨੇ ਉਹਦੀ ਮਰਜ਼ੀ। ਤਾਂ ਇੱਦਾਂ ਹੀ ਆ ਦੁਨੀਆ ਭਾਈ, ਕੋਈ ਮੰਨਦਾ ਕੋਈ ਨਹੀਂ ਮੰਨਦਾ। ਫਿਰ ਜਿਹੜਾ ਨਾ ਮੰਨੇ ਉਹਦਾ ਵੀ ਧੰਨਵਾਦ। ਤੇ ਕਪੂਰਥਲੇ ਵਾਲਿਆਂ ਦਾ ਬੜਾ ਕੁਛ ਮੈਨੂੰ ਦਿੱਤਾ, ਇਹਨਾਂ ਦਾ ਰਿਣੀ ਆ ਮੈਂ, ਸੁਲਤਾਨਪੁਰ ਵਾਲਿਆਂ ਦਾ ਰਿਣੀ ਆ, ਤੇ ਨਵੇਂ ਸ਼ਹਿਰ ਵਾਲੇ ਹੋ, ਬਲਾਚੌਰ ਵਾਲੇ ਹੋ, ਰੋਪੜ, ਤੁਹਾਡਾ ਵੀ ਬਹੁਤ ਪਿਆਰ ਮਿਲਣਾ ਸੀ। ਫੋਨ ਬੜੇ ਕੀਤੇ ਸੀ ਨਵੇਂ ਸ਼ਹਿਰ ਵਾਲੇ, ਬੰਗਿਆਂ ਵਾਲੇ, ਗੜ੍ਹਸ਼ੰਕਰ, ਬਲਾਚੌਰ, ਰੋਪੜ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਕਿ ਆ ਜਾ ਰਾਣੇ ਆ ਜਾ, ਲੱਖ ਵੋਟ ਤੇ ਜਿਤਾਵਾਂਗੇ ਐਮਪੀ ਵੇਲੇ। ਲੇਕਿਨ ਕਈ ਦਫਾ ਕਿਸਮਤ 'ਚ ਕੋਈ ਚੀਜ਼ ਨਹੀਂ ਹੁੰਦੀ, ਪਾਰਟੀ ਦੇ ਫੈਸਲੇ ਹੁੰਦੇ ਆ, ਉਹ ਮੰਨਣੇ ਪੈਂਦੇ ਆ। ਤੇ ਇੱਕ ਗੱਲ ਜ਼ਰੂਰ ਕਹਾਂਗਾ, ਮੈਂ ਰਹਿ ਨਹੀਂ ਸਕਦਾ ਯਾਰ, ਗੱਲ ਕਰਨੀ ਵੀ ਚਾਹੀਦੀ ਹੈ, ਕਿਉਂ ਨਾ ਕਰੀਏ। ਆਪਾਂ ਆਪਸ 'ਚ ਭਾਈ ਭਰਾ ਵਾਂਗਰ ਬੈਠੇ ਆ। ਵੇਖੋ ਦੋ ਹਜ਼ਾਰ ਸਤਾਰਾਂ ਤੋਂ ਸੋਲਾਂ ਤੋਂ ਕੰਮ ਚੱਲਿਆ, ਇੱਧਰ ਵਾਲਿਆਂ ਨੇ ਬਹੁਤ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬਾਈ ਦੇ ਵਿੱਚ ਤਾਂ ਬਦਲਾਅ ਦੀ ਗੱਲ ਕੀਤੀ ਕਿ ਬਦਲ ਹੀ ਦੇਣਾ ਸਾਰਾ ਸੌਦਾ। ਬਈ ਐਸਾ ਬਦਲਿਆ Punjab, ਤੁਸੀਂ ਕਿਰਪਾ ਤੁਹਾਡੀ ਹੋਈ। ਇਹ ਮੈਂ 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 ਇੱਕ ਹੱਥ ਜੋ ਇਸ ਕਰਕੇ ਜੋੜਿਆ ਕਿ ਭਾਈ ਹੁਣ ਸਤਾਈ ਚ ਜਰਾ ਕਿਰਪਾ ਕਰਿਓ, ਹੁਣ ਤੁਸੀਂ ਸੁਨੇਹਾ ਲਾ ਦਿਓ। ਵੈਸੇ ਲੋਕ ਬੜੇ ਔਖੇ ਆ, ਕਈ ਦਫਾ ਜ਼ਿੰਦਗੀ 'ਚ ਫੈਸਲੇ ਹੁੰਦੇ, ਕਈ ਦਫਾ ਗਲਤ ਫੈਸਲੇ ਹੋ ਜਾਂਦੇ ਆ। ਜਿਹੜੇ ਫੈਸਲੇ ਹੋਣ ਉਹਨਾਂ ਨੂੰ ਤਾਂ ਬੰਦਾ ਕਹਿੰਦਾ ਨਹੀਂ ਯਾਰ, ਇੱਕ ਵਾਰ ਜਿਵੇਂ ਸਤਾਰਾਂ 'ਚ ਫੈਸਲਾ ਸੀ ਤੁਹਾਡਾ, ਬਾਈ ਵਾਲਾ ਗਲਤ ਫੈਸਲਾ ਸੀ। ਸੋ ਗਲਤੀ ਪੰਜ ਸਾਲ ਲਈ ਹੋਈ ਆ, Punjab ਨੇ ਪਤਾ ਨਹੀਂ ਪੰਜਾਹ ਸਾਲ ਸੰਤਾਪ ਭੋਗਣਾ। ਇਹ ਇੱਕ ਗਲਤੀ ਸਦੀਆਂ ਉਹਦਾ ਜਵਾਬ ਦੇਣੀ ਹੈ। ਸੋ ਮੇਰਾ ਆਪਣਾ ਮੰਨਣਾ ਆ ਕਿ Punjab ਤੁਹਾਡਾ, ਤੁਸੀਂ ਕਿਤੇ ਵੀ ਚੱਲ ਜਾਓ। ਤੇ ਪੰਜਾਬੀ ਖਾਸੀਅਤ ਹੈ, ਜਿੱਥੇ ਕੋਈ ਕਰੂਪੀ ਹੋਵੇ ਕੁਦਰਤ ਦੀ ਜਾਂ ਕਹਿਰ ਢਹਿ ਰਿਹਾ ਹੋਵੇ, ਉੱਥੇ ਜਾ ਪਹੁੰਚਦੇ ਆ। ਔਰ ਜ਼ਿਆਦਾਤਰ ਲੋਕਾਂ ਦੀ ਤਾਂਘ ਹੁੰਦੀ ਹੈ ਮਨ 'ਚ, ਯਾਰ ਇੱਥੇ ਤਾਂ ਮੈਂ ਥੋੜ੍ਹੀ ਦੇਰ ਲਈ ਆਇਆ, ਮੈਂ ਵਾਪਸ ਜਾਣਾ। ਜਦੋਂ ਅਸੀਂ ਯੂਪੀ ਗਏ ਨਾ, ਤੇ ਸ਼ੁਰੂ ਸ਼ੁਰੂ 'ਚ ਮਕਾਨ ਹੀ ਨਹੀਂ ਪਾਏ, ਕਈ ਸਾਲ ਨਹੀਂ ਪਾਏ। ਕਹਿੰਦੇ ਇਹ ਤਾਂ ਕੱਚਾ ਕੰਮ ਹੈ, ਜਾਣਾ ਤਾਂ ਆਪਾਂ Punjab ਹੀ ਹੈ ਵਾਪਸ। ਲੇਕਿਨ ਗੱਲ ਹੈ ਕਿ ਪੱਕਾ ਉੱਥੇ ਵੀ ਹੋ ਗਿਆ ਕੰਮ, ਪੱਕਾ ਤੁਹਾਡਾ ਕੰਮ ਇੱਥੇ ਵੀ ਹੋ ਜਾਣਾ। ਤੁਸੀਂ ਪੰਜਾਬੀ ਵਧਾਓ, ਪੰਜਾਬੀਅਤ ਵਧਾਓ, ਸਿੱਖੀ ਵਧਾਓ। ਹੈਂ, ਸਿੱਖੀ ਕੱਟੜਪੰਥੀ ਨੂੰ ਨਹੀਂ ਕਹਿੰਦੇ ਪਏ, ਬੁਰਾ ਨਾ ਮੰਨਿਓ, ਕੋਈ ਹੋਵੇ ਵੀ ਤਾਂ ਮੈਂ ਇੱਦਾਂ ਦੀ ਕਰਨੀ। ਸਿੱਖੀ ਤਾਂ ਸਿੱਖੀ ਆ, ਸਿੱਖੀ ਵਧਾਓ, ਬੜੀ ਲੋੜ ਆ। ਮੈਂ ਆਪਣੇ ਭਾਸ਼ਣਾਂ 'ਚ ਇਹ ਕਹਿੰਦਾ ਹੁੰਦਾ ਕਿ ਅਕਾਲੀ ਦਲ ਦਾ ਜਿਉਂਦਾ ਰਹਿਣਾ ਵੀ ਜ਼ਰੂਰੀ ਆ। ਕਾਰਨ ਮੈਂ ਡਾਕਟਰ ਮਨਮੋਹਨ ਸਿੰਘ ਨੂੰ ਮਿਲਿਆ, ਪ੍ਰਧਾਨ ਮੰਤਰੀ ਹੁੰਦੇ ਸੀ, ਮੈਂ ਐਮਪੀ ਹੁੰਦਾ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਤੁਸੀਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਉਂਦੇ ਆ, ਤੁਸੀਂ ਪੰਜ ਸੌ ਕਰੋੜ, ਹਜ਼ਾਰ ਕਰੋੜ, ਪੰਦਰਾਂ ਸੌ ਕਰੋੜ ਦੇ ਦੇਣ, ਗੁਲਦਸਤਾ ਇੱਕ ਲੈ ਕੇ ਆਉਂਦਾ। ਉਹ ਕਹਿੰਦੇ ਯਾਰ ਗੱਲ ਇਹ ਆ ਰਾਣਾ ਜੀ, ਇੱਦਾਂ ਹੱਥ ਰੱਖਦੇ, ਰਾਣਾ ਜੀ Akali Dal is not a political party, it is a movement. Movement ਹੈ ਅਕਾਲੀ ਦਲ, ਲੇਕਿਨ ਉਹ ਮੂਵਮੈਂਟ ਦਾ ਜੋ ਹਾਲ ਸਾਡੇ ਬੰਦਿਆਂ ਨੇ ਕੀਤਾ ਉਹ ਵੀ ਤੁਹਾਡੇ ਸਾਹਮਣੇ ਆ। ਹੁਣ ਚਾਰ ਤਾਂ ਅਕਾਲੀ ਦਲ ਆ, ਇੱਕ ਅੰਮ੍ਰਿਤਪਾਲ ਵਾਲਾ ਤੇ ਦੂਜਾ ਸਿਮਰਨਜੀਤ ਸਿੰਘ ਮਾਨ ਵਾਲਾ, ਦੋ ਤਾਂ ਗਰਮ ਹੋ ਗਏ ਤੇ ਦੋ ਠੰਡੇ ਆ। ਹੈਂ,
ਆ ਇੱਕ ਕੋਸਾ ਜਿਹਾ ਜੀ ਵੀ ਹੈਗਾ ਵਿੱਚ।
ਉਹ ਜਥੇਦਾਰ ਸਾਹਿਬ ਵਾਲਾ ਠੰਡਾ ਹੀ ਲਾਓ। ਸੋ ਗੱਲ ਹੈ ਕਿ ਵੀ ਸਾਡੇ ਨਾਲ ਤਾਂ ਸਿੱਖਾਂ ਨਾਲ ਸਿੱਖਾਂ ਨਾਲ ਦੇਖੋ ਆਪਣੀ ਆਪਣੀ ਸਮਝ ਆ ਯਾਰ, ਕਿਸੇ ਨੂੰ ਮੈਂ ਬਦਲ ਨਹੀਂ ਸਕਦਾ, ਮੈਨੂੰ ਕੋਈ ਕਹੇ ਬਦਲ ਨਹੀਂ ਸਕਦਾ, ਮੈਂ ਕਾਂਗਰਸੀ ਤਾਂ ਹੈਗਾ ਤੇ ਜਿਹਦੀ ਸੋਚ ਜਿੱਦਾਂ ਦੀ ਉਹ, ਮੈਂ ਕਿਸੇ ਨੂੰ ਬੁਰਾ ਚੰਗਾ ਨਹੀਂ ਕਹਿ ਰਿਹਾ, ਲੇਕਿਨ ਇੰਨਾ ਜ਼ਰੂਰ ਸੋਚੋ ਕਿ ਏਜੰਸੀਆਂ ਨੇ ਖੇਲਿਆ ਸਾਡੇ ਨਾਲ ਹਮੇਸ਼ਾ। ਜਦੋਂ ਪਾਰਟੀਸ਼ਨ ਹੋਈ ਉਦੋਂ ਵੀ ਏਜੰਸੀਆਂ ਨੇ ਖੇਲਿਆ, ਤੇ ਉਹਦੇ ਬਾਅਦ ਅੱਜ ਤਾਈਂ ਖੇਡਦੇ ਰਹੇ, ਚਾਹੇ ਸਾਡੇ ਪਾਣੀ ਦਾ ਮਸਲਾ ਹੋਵੇ, ਚਾਹੇ ਸਾਡੀਆਂ ਬੋਲੀ ਦਾ ਮਸਲਾ ਹੋਵੇ, ਹਾਂਜੀ, ਚਾਹੇ ਕੋਈ ਮਸਲੇ ਹੋਣ। ਤੇ ਮੈਂ ਤਾਂ ਇੱਕੋ ਕਹਾਂਗਾ, ਮਿਹਨਤੀ ਕੌਮ ਹੈ, ਗੁਰੂ 'ਚ ਵਿਸ਼ਵਾਸ ਕਰਦੇ ਹੋ। ਗੱਲ ਇਹ ਨਹੀਂ ਕਿ ਤੁਸੀਂ ਸਿਰ ਤੇ ਪੱਗ ਆ ਰਹੀ ਹੈ, ਮੋਨੇ ਹੋ, ਸਿੱਖ ਹੋ, ਅੱਛੀ ਬਾਤ ਹੈ, ਸਿੱਖ ਬਣੋ, ਮੈਂ ਮੈਨੂੰ ਮੈਂ ਠੀਕ ਚੰਗਾ ਲੱਗਦਾ। ਲੇਕਿਨ ਕਈ ਮੇਰੇ ਨਾਲ ਸਿੰਧੀ ਸੀ ਐਸੇ ਵਿਆਹ ਦੇ ਵਿੱਚ, ਉਹ ਕਹਿੰਦਾ ਕਿ ਅਸੀਂ ਇੱਕ ਕੋਠੀ ਬਣਾ ਕੇ, ਮੇਰੇ ਬਾਬੇ ਨੇ ਜਦੋਂ ਸਿੰਧ ਤੋਂ ਆਏ ਤੇ ਹਜੂਰ ਸਾਹਿਬ ਦੇ ਨਾਲ ਦਰਬਾਰ ਦੇ ਮਕਾਨ ਲੈ ਕੇ ਕੋਠੀ ਬਣਾਈ ਪੰਜ, ਤੇ ਪਿੱਛੇ ਜੇ ਪਸਰੀਚਾ ਸਾਹਿਬ ਬਣੇ ਪ੍ਰਬੰਧਕ, ਆਈ ਪੀ ਐਸ ਰਿਟਾਇਰਡ ਮਹਾਰਾਸ਼ਟਰ ਦੇ, ਉਹਦੇ ਹਜੂਰ ਸਾਹਿਬ ਦੇ, ਉਹ ਕਹਿੰਦੇ ਯਾਰ ਤੁਸੀਂ ਕੀ ਕਰਨੀ ਹੈ, ਦੇ ਦਿਓ ਗੁਰਦੁਆਰੇ।